ਸਾਲੇ ਨਾ ਪਾ। ਤਾਂ ਇਸ ਵੇਲੇ ਗੇਟ ਹਕੀਮਾ ਥਾਣੇ ਦੇ ਬਿਲਕੁਲ ਬਾਹਰ ਪਹੁੰਚੇ ਹੋਏ ਆ, ਜਿੱਥੇ ਕਿ ਰੇਹੜੀ ਤੇ ਕੁਝ ਨੌਜਵਾਨ ਪਹੁੰਚਦੇ ਨੇ ਤਾਂ ਉਹਨਾਂ ਦੇ ਵੱਲੋਂ ਗੋਲੀਆਂ ਚਲਾਤੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਇੱਕ ਰੇਹੜੀ ਵਾਲੇ ਦੀ ਮੌਤ ਹੋ ਚੁੱਕੀ ਹੈ। ਤਾਂ ਪਹਿਲਾਂ ਅਸੀਂ ਤੁਹਾਨੂੰ ਤਸਵੀਰ ਵੀ ਦਿਖਾ ਰਹੇ ਹਾਂ, ਤਾਂ ਤੁਸੀਂ ਵੇਖ ਸਕਦੇ ਹੋ ਕਿ ਉਸ ਰੇਹੜੀ ਦੇ ਕੋਲ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਦੇ ਮੁਲਾਜ਼ਮ ਦਿਖਾਈ ਦੇ ਰਹੇ ਨੇ। ਫਿਲਹਾਲ ਉਹਨਾਂ ਦੇ ਵੱਲੋਂ ਪੂਰੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਤਾਂ ਜਿਹੜਾ ਨੌਜਵਾਨ ਰੇਹੜੀ ਦੇ ਉੱਪਰ ਖੜਾ ਹੋਇਆ ਸੀ, ਤਾਂ ਉਸਦੇ ਕੋਲ ਕੁਝ ਨੌਜਵਾਨ ਪਹੁੰਚਦੇ ਨੇ ਤਾਂ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਜਿਹੜੇ ਉਸਦੇ ਸਾਥੀ ਨੇ ਉਹਨਾਂ ਦੇ ਵੱਲੋਂ ਹਸਪੀਟਲ ਦੇ ਵਿੱਚ ਲੈ ਕੇ ਜਾਂਦੇ ਨੇ, ਉੱਥੇ ਉਸਦੀ ਮੌਤ ਹੋ ਚੁੱਕੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਬਿਲਕੁਲ ਸਾਹਮਣੇ ਥਾਣਾ ਵਾ, ਥਾਣਾ ਗੇਟ ਹਕੀਮਾ। ਤਾਂ ਥਾਣਾ ਗੇਟ ਹਕੀਮਾ ਦੇ ਬਾਹਰ ਹੀ ਜਿਹੜੇ ਨੌਜਵਾਨ ਨੇ ਆ ਕੇ ਫਾਇਰਿੰਗ ਕਰਕੇ ਇਥੋਂ ਸ਼ਰੇਆਮ ਜਿਹੜੇ ਫਰਾਰ ਹੋ ਚੁੱਕੇ ਨੇ, ਜਿਨ੍ਹਾਂ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤੁਸੀਂ ਵੇਖ ਸਕਦੇ ਹੋ ਕਿ ਨਾਲ ਦੇ ਨਾਲ ਹੀ ਜਿਹੜਾ ਥਾਣਾ ਗੇਟ ਹਕੀਮਾ ਸਾਹਮਣੇ ਦਿਖਾਈ ਦੇ ਰਿਹਾ, ਤਾਂ ਉਸਦੇ ਬਾਹਰ ਹੀ ਜਿਹੜੇ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ ਉਹ ਪਹੁੰਚ ਚੁੱਕੇ ਨੇ। ਤਾਂ ਫਿਲਹਾਲ ਕਿਹੜੇ ਨੌਜਵਾਨ ਨੇ ਜਿਨ੍ਹਾਂ ਦੇ ਵੱਲੋਂ ਸ਼ਰੇਆਮ ਕਰਨ ਤੋਂ ਬਾਅਦ ਉਹ ਇਸ ਜਗ੍ਹਾ ਤੋਂ ਫਰਾਰ ਹੋ ਜਾਂਦੇ ਨੇ। ਤਾਂ ਫਿਲਹਾਲ ਉਸ ਦੀ ਰੇਹੜੀ ਤੁਸੀਂ ਵੇਖ ਸਕਦੇ ਹੋ ਕਿ ਇਸ ਰੇਹੜੀ ਦੇ ਉੱਪਰ ਨੌਜਵਾਨ ਖੜਾ ਹੁੰਦਾ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਜਦੋਂ ਫਾਇਰਿੰਗ ਹੁੰਦੀ ਹੈ ਤਾਂ ਉਸ ਦੇ ਬਾਹਰ ਹੀ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਖੜੇ ਹੋ ਜਾਂਦੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰਾ ਜਿਹੜਾ ਇਲਾਕਾ ਵਾ ਉਹ ਇੱਥੇ ਪਹੁੰਚ ਚੁੱਕਾ। ਤਾਂ ਉਸਦੇ ਨਾਲ ਦੇ ਪਾਸੇ ਬਹੁਤ ਸਾਰੀਆਂ ਰੇਹੜੀਆਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ, ਜਿਨ੍ਹਾਂ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਫਿਲਹਾਲ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਇਕੱਠੇ ਹੋ ਚੁੱਕੇ ਨੇ ਕਿ ਆਖਰਕਾਰ ਹੋਇਆ ਕੀ ਆ, ਪਰ ਕਿਸੇ ਨੂੰ ਵੀ ਨਹੀਂ ਪਤਾ ਕਿ ਕਿਹੜੇ ਨੌਜਵਾਨ ਇੱਥੇ ਫਾਇਰਿੰਗ ਕਰਕੇ ਜਾ ਚੁੱਕੇ ਨੇ। ਤਾਂ ਤੁਸੀਂ ਇਲਾਕਾ ਨਿਵਾਸੀ ਹੋ ਜੀ ਇੱਥੋਂ ਦੇ?
ਨਹੀਂ, ਮੈਂ ਇੱਥੇ ਲਾਗੇ ਹੀ ਆ, ਨੇੜੇ ਬੰਗਲਾ ਬਸਤੀ ਕਲੋੜ।
ਤੇ ਬੰਗਲਾਬਤੀ ਇੱਥੇ ਤੁਹਾਨੂੰ ਪਤਾ ਵਾ ਰੇਹੜੀ ਕਿਹਦੀ ਆ?
ਰੇਹੜੀ ਅੰਡੇ ਵਾਲੇ ਦੀ ਇੱਥੇ ਰੇਹੜੀ ਹੈ ਕਿ ਗੋਲੀਆਂ ਬੋਤਲ ਦਾ ਉਹ ਰੇਹੜੀ ਲਾਉਂਦੇ ਆ ਇੱਥੇ।
ਅੱਛਾ।
ਹਾਂ, ਮੈਂ ਤਾਂ ਸੁਣ ਕੇ ਹੀ ਆਇਆ ਕਿ ਇੱਥੇ ਮਾਰ ਦਿੱਤਾ ਬੰਦਾ ਇੱਥੇ। ਹਾਂ।
ਤਾਂ ਕਿੰਨੇ ਬੰਦੇ ਆਏ ਜਿਨ੍ਹਾਂ ਵੱਲੋਂ ਮਾਰਿਆ ਗਿਆ?
ਸੁਣਿਆ ਹੀ ਆ, ਮੈਂ ਵੀ ਸੁਣਿਆ ਸੁਣਿਆ ਇਹ ਤਿੰਨ ਬੰਦੇ ਕਦੋਂ ਆਏ ਆ, ਸੁਣੇ ਸੁਣਾਏ ਹੈਗੇ ਆ ਇੱਥੇ।
ਹਾਂਜੀ।
ਡੇਲੀ ਰੇਹੜੀ ਲਾਉਂਦਾ ਸੀ ਵਿਚਾਰਾ, ਨਾਈਸ ਬੰਦਾ ਹੈਗਾ ਸੀ, ਬਹੁਤ ਗੁੱਡ ਬੰਦਾ ਸੀ। ਬਾਕੀ ਸ਼ਾਮ ਦੇ ਵੇਲੇ ਸਾਨੂੰ ਪਤਾ ਲੱਗਾ ਵੀ ਆਹ ਕੰਮ ਹੋ ਗਿਆ, ਬਹੁਤ ਮਾੜਾ ਹੋਇਆ, ਪਰ ਜਿਹਨੇ ਕੀਤਾ ਬਹੁਤ ਧੱਕਾ ਕੀਤਾ ਨਹੀਂ, ਪਤਾ ਨਹੀਂ ਇਹ ਗੱਲ ਹੀ ਬਾਅਦ ਚ ਪਤਾ ਲੱਗਾ ਸਰ ਮਾਰ ਕੇ ਗੋਲੀਆਂ ਅਗਲੇ ਭੱਜ ਕੇ ਨਿਕਲ ਗਏ ਭੈਣ ਚੋਦ।
ਪਤਾ ਲੱਗਾ ਕਿੰਨੀਆਂ ਗੋਲੀਆਂ ਚਲਾਈਆਂ?
ਉਹ ਬਾਅਦ ਚ ਅਸੀਂ ਆਉਣ ਲੱਗੇ ਕਹਿੰਦੇ ਆ, ਪਰ ਗਲਤੀ ਆ, ਪਰ ਜਿਹਨੇ ਮਾਰੀ ਬਹੁਤ ਧੱਕਾ ਕੀਤਾ ਜੋਰਾ, ਗਰੀਬ ਬੰਦਾ ਹੈਗਾ ਜੋਰਾ, ਮਿਹਨਤੀ ਬੰਦਾ ਜੋਰਾ, ਪਰ ਚਾਹੀਦਾ ਨਹੀਂ ਏਦਾਂ ਮਾਰੇ ਕਰਨਾ ਉਹਨੂੰ। ਪਰ ਬਾਕੀ ਚਲੋ ਲਾਗੇ ਥਾਣਾ ਹੈਗਾ ਯਾਰ, ਨਹੀਂ ਹੋ ਸਕਦਾ ਇਹਨੂੰ ਪਤਾ ਨਹੀਂ ਕਿ ਇਹਦੇ ਵਿੱਚ ਕੀ ਹੈਗਾ, ਕਿ ਮਾਰ ਕੀ ਦਾ ਕੋਈ ਇਹਨੂੰ ਲੋੜ ਨਹੀਂ ਹੈਗਾ ਵੀ ਇਹਦੇ ਵਿੱਚ ਕੀ ਹੈਗਾ ਕੀ ਨਹੀਂ ਹੈਗਾ ਕਿ ਇਹਦੇ ਵਿੱਚ। ਬਹੁਤ ਧੱਕਾ ਕੀਤਾ ਜੀ, ਬਹੁਤ। Thank you, ਮਿਹਰਬਾਨੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਫਿਲਹਾਲ ਜਿਹੜੇ ਹੋਰ ਵੀ ਰੇਹੜੀਆਂ ਵਾਲੇ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਨੌਜਵਾਨ ਇੱਥੇ ਰੇਹੜੀ ਲਗਾਉਂਦਾ ਹੈ ਤਾਂ ਰੇਹੜੀ ਤੇ ਜਦੋਂ ਖੜਾ ਹੁੰਦਾ ਤਾਂ ਕੁਝ ਨੌਜਵਾਨ ਉਸਦੇ ਕੋਲੋਂ ਪਹੁੰਚਦੇ ਨੇ ਤਾਂ ਉਹਨਾਂ ਦੇ ਵੱਲੋਂ ਗੋਲੀ ਤੱਕ ਚਲਾ ਦਿੱਤੀ ਜਾਂਦੀ ਹੈ। ਤਾਂ ਗੋਲੀ ਲੱਗਣ ਦੇ ਕਾਰਨ ਉਸ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਤਾਂ ਉਹਦਾ ਘਰ-ਬਾਰ ਪਤਾ ਕਿਸੇ ਨੂੰ ਕਿੱਥੇ ਰਹਿੰਦਾ?
ਇਹ ਘਰ ਦਾ ਸਰ ਨਹੀਂ ਇਹਨੂੰ ਪਤਾ, ਸਿਰਫ ਇਹ ਤਾਂ ਆਪਾਂ ਤੇ
ਉਹਦੇ ਘਰ ਦਾ ਪਤਾ ਕਿਸੇ ਨੂੰ?
ਨਹੀਂ ਨਹੀਂ ਨਹੀਂ, ਕਿਸੇ ਨੂੰ ਨਹੀਂ ਪਤਾ ਜੀ, ਇੱਥੇ ਨਹੀਂ ਪਤਾ ਜੀ।
ਕਿਸੇ ਨੂੰ ਨਹੀਂ ਪਤਾ? ਨਾਮ ਕੀ ਇਹਦਾ, ਨਾਮ ਕੀ ਆ?
ਨਾ ਤਾਂ ਸਰ ਐਵੇਂ ਜ਼ਿਆਦਾ ਚਾਚਾ ਹੀ ਚੱਲਦੇ ਨੇ।
ਕੀ ਕਹਿੰਦੇ ਆ?
ਚਾਚਾ ਚਾਚਾ ਹੀ ਕਹਿੰਦੇ ਸਾਰੇ, ਚਾਚਾ ਹੀ ਚਾਚਾ ਕਹਿੰਦੇ ਸਾਰੇ।
ਹਾਂ, ਤਾਂ ਕਿਸੇ ਨੂੰ ਪਤਾ ਉਹਦੇ ਘਰ ਦਾ?
ਨਹੀਂ, ਇਹ ਇੱਧਰ ਹੈਗਾ ਚੌਂਕ, ਘਰ ਦਾ ਨਹੀਂ ਪਤਾ, ਇੱਧਰਲੇ ਬੰਨੇ ਹੈਗਾ ਘਰ ਬਸ।
ਬਗਲਾ ਬਸਤੀ ਗੱਲ ਕਰ।
ਹਾਂਜੀ, ਆਹ ਅਗਲੇ ਚੌਂਕ 'ਚ ਪੁਰਾਣੀ ਪੁਲੀ, ਪੁਰਾਣੀ ਪੁਲੀ ਨਹੀਂ ਹੈਗੀ
ਹੈ
ਪੁਰਾਣੀ ਪੁਲੀ ਤੇ ਰਹਿੰਦਾ।
ਆਹ ਸਰੀ ਵਾਲੀ ਪੁਲੀ।
ਨਾਂ ਪਤਾ ਉਹਦਾ ਨਾਂ ਕੀ ਹੈ?
ਨਾਮ ਨੀ ਭਰਾ ਪਤਾ।
ਬਾਕੀ ਸਰ ਆਪਣਾ ਗੱਲ ਕੀ ਨਾ ਦਾ ਨਹੀਂ ਪਤਾ। ਚਲੋ ਗੈਸਟ ਜਿੱਦਾਂ ਕਸਟਮਰ ਆਉਂਦਾ ਦੁਕਾਨ ਤੇ, ਚਲੋ ਵੀ ਚੱਲ ਉਹ ਕੋਲ ਜਾਣਾ ਜਾਣਾ ਜ਼ਰੂਰ ਹੈਗਾ, ਆਪਾਂ ਆਂਡੇ ਆਂਡੇ ਖਾਣੇ ਉਹਦੇ ਕੋਲ। ਚਾਚਾ ਚਾਚਾ ਜ਼ਿਆਦਾ ਕਹਿੰਦੇ ਸਾਰੇ ਉਹਨੂੰ, ਜ਼ਿਆਦਾ ਕੋਈ ਪੁੱਛਦਾ ਨਹੀਂ ਹੈਗਾ ਕੋਈ ਸਰ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਨੌਜਵਾਨ ਇੱਥੇ ਖੜਾ ਹੋਇਆ, ਫਿਲਹਾਲ ਪੁਲਿਸ ਦੇ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਕੀ ਇਹਦਾ ਨਾਂ ਪਤਾ, ਰੇਹੜੀ ਵਾਲੇ ਦਾ ਨਾਂ ਕੀ?
ਜਸਪਾਲ ਸਿੰਘ।
ਕਿੱਥੋਂ ਦਾ ਰਹਿਣ ਵਾਲਾ?
ਆ ਉੱਥੇ ਨਾਲ ਹੀ ਪੁਲੀ ਦੇ ਰਹਿੰਦੇ, ਭੱਦਰਕਾਲੀ ਲੱਗੇ ਰਹਿੰਦੇ। ਹਾਂਜੀ।
ਤਾਂ ਕਾਰਨ ਕੀ ਰਿਹਾ, ਕਿਉਂ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ ਇਹਦੇ ਉੱਪਰ, ਪਤਾ ਕੁਝ?
ਨਹੀਂ, ਕਾਰਨ ਤੇ ਕੋਈ ਨਹੀਂ ਸੀ, ਇਹਦਾ ਕੋਈ ਪਤਾ ਨਹੀਂ ਸਰ।
ਕਿਸੇ ਨੂੰ ਨਹੀਂ ਪਤਾ
ਨਹੀਂ ਨਹੀਂ।
ਨਾਮ?
ਜਸਪਾਲ ਸਿੰਘ, ਹਾਂਜੀ।
ਕਿਸੇ ਨਾਲ ਰੰਜਿਸ਼ ਹੈਗੀ ਸੀ ਉਹਦੀ?
ਨਹੀਂ ਨਹੀਂ, ਸਹੀ ਨਹੀਂ, ਬੰਦਾ ਬਹੁਤ
ਕਦੀ ਕੋਈ ਲੜਾਈ ਝਗੜਾ
ਤੇ ਜਦੋਂ
ਨਾ।
ਸੁਣਿਆ?
ਕਦੋਂ ਨੌਜਵਾਨ ਗੋਲੀਆਂ ਚਲਾਉਂਦੇ ਨੇ ਇੱਥੇ, ਕੋਈ ਤੁਸੀਂ ਵੇਖਿਆ ਆਪਣੇ ਅੱਖੀਂ ਕੀ ਹੈ?
ਨਹੀਂ ਨਹੀਂ, ਕੋਈ ਨਹੀਂ ਸੀ ਇੱਥੇ ਮੌਜੂਦ।
ਅੱਛਾ ਜੀ,
ਰੰਜਿਸ਼ ਕਹੀ ਨਾ ਰਹੀ, ਨਾ ਕੋਈ ਲੜਾਈ ਨਾ ਝਗੜਾ, ਬੰਦਾ ਬਹੁਤ ਨਾਈਸ ਸੀ, ਵਧੀਆ ਸੀ ਬੰਦਾ। 30-35 ਸਾਲ ਹੋ ਗਏ ਰੇਹੜੀ ਲਾਉਂਦੇ ਇੱਥੇ।
ਠੀਕ ਹੈ ਜੀ। ਤਾਂ ਰੇਹੜੀ ਕਰੀ ਇਹਦੀ?
ਆਹੀ ਆਂਡਿਆਂ ਦੀ ਆ।
ਹਾਂਜੀ ਹਾਂਜੀ।
ਅੱਛਾ ਜੀ। ਤਾਂ ਤੁਸੀਂ ਵੇਖ ਸਕਦੇ ਹੋ ਕਿ ਜਸਪਾਲ ਸਿੰਘ ਨਾਮ ਉਸਦਾ ਦੱਸਿਆ ਜਾ ਰਿਹਾ, ਤਾਂ ਉਹ ਰੇਹੜੀ ਦੇ ਉੱਪਰ ਆਪਣਾ ਕੰਮ ਕਰਦਾ ਪਿਆ ਸੀ, ਤਾਂ ਕੁਝ ਨੌਜਵਾਨ ਉਸਦੇ ਕੋਲ ਪਹੁੰਚਦੇ ਨੇ ਤਾਂ ਉਸਦੇ ਉੱਪਰ ਗੋਲੀ ਤੱਕ ਚਲਾ ਦਿੰਦੇ ਨੇ। ਤੁਸੀਂ ਵੇਖ ਸਕਦੇ ਹੋ ਕਿ ਉਸਦੀਆਂ ਚੱਪਲਾਂ ਫਿਲਹਾਲ ਇੱਥੇ ਦਿਖਾਈ ਦੇ ਰਹੀਆਂ ਨੇ, ਜਿਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਿਆ। ਤਾਂ ਜਿਸ ਤੋਂ ਬਾਅਦ ਗੋਲੀ ਚੱਲਦੀ ਹੈ, ਤਾਂ ਗੋਲੀ ਚੱਲਣ ਤੋਂ ਬਾਅਦ ਪੁਲਿਸ ਇੱਥੇ ਪੂਰੀ ਪਹੁੰਚੀ ਹੋਈ ਹੈ, ਜਿਸ ਦੀ ਤਸਵੀਰ ਅਸੀਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀ ਵੀ ਇੱਥੇ ਪਹੁੰਚ ਚੁੱਕੇ ਨੇ, ਤਾਂ ਚੌਂਕੀ ਇੰਚਾਰਜ ਵੀ ਇੱਥੇ ਪਹੁੰਚ ਚੁੱਕੇ ਨੇ, ਜਿਨ੍ਹਾਂ ਦੀ ਤਸਵੀਰ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਦੇ ਵੱਲੋਂ ਵੇਖਿਆ ਜਾ ਰਿਹਾ ਕਿ ਸੀਸੀਟੀਵੀ ਕੈਮਰਾ ਕਿੱਥੇ ਲੱਗਾ, ਤਾਂ ਸੀਸੀਟੀਵੀ ਫੁਟੇਜ ਜ਼ਰੂਰ ਚੈੱਕ ਕੀਤੀ ਜਾਏਗੀ, ਜਿਸ ਦੀ ਤਸਵੀਰ ਅਸੀਂ ਸਾਂਝੀ ਕਰਦੇ ਪਏ ਹਾਂ। ਤਾਂ ਐਸਐਚਓ ਮੌਲਕ ਸਿੰਘ ਜੀ ਵੀ ਇੱਥੇ ਪਹੁੰਚੇ ਨੇ। ਤਾਂ ਸਰ, ਪਤਾ ਲੱਗਾ ਜੀ ਕੀ ਹੋਇਆ ਜੀ, ਕਿਉਂ ਗੋਲੀਆਂ ਚਲਾਈਆਂ ਨੇ ਜੀ ਨੌਜਵਾਨ ਨੂੰ?
ਇਹਦੇ ਬਾਰੇ ਨਹੀਂ ਕੋਈ ਕਲੀਅਰ, ਬਾਕੀ ਸੀਨੀਅਰ ਅਫਸਰ ਆ ਰਹੇ ਨੇ, ਉਹ ਤੁਹਾਨੂੰ ਬਰੀਫ ਕਰਨਗੇ।
ਤਾਂ ਸਰ, ਡੈਥ ਹੋ ਗਈ ਹੈ ਜੀ ਉਹਦੀ?
ਇਹ ਅਜੇ ਇਹਦੇ ਬਾਰੇ ਕੋਈ ਕਨਫਰਮ ਨਹੀਂ ਹੈਗਾ ਜੀ, ਅਸੀਂ ਸਾਰਾ ਕਰ ਰਹੇ ਹਾਂ, ਥੋੜਾ ਵੇਟ ਕਰ ਲਓ।
ਇਨਵੈਸਟੀਗੇਸ਼ਨ ਕੀਤੀ ਜਾਏਗੀ ਜੀ?
ਹਾਂਜੀ ਹਾਂਜੀ।
ਕੈਮਰੇ ਚੈੱਕ ਕੀਤੇ ਜਾਣਗੇ ਸਰ?
ਜੀ ਜੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਐਸਐਚਓ ਮੌਲਕ ਸਿੰਘ ਇੱਥੇ ਪਹੁੰਚੇ ਨੇ। ਫਿਲਹਾਲ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਤਾਂ ਜਿਹੜੇ ਵੱਖ-ਵੱਖ ਚੌਂਕਾਂ ਦੇ ਵਿੱਚ ਕੈਮਰੇ ਲੱਗੇ ਨੇ ਉਹਦੇ ਵਿੱਚ ਵੀ ਚੈੱਕ ਕੀਤਾ ਜਾਏਗਾ ਕਿ ਆਖਰਕਾਰ ਕਿਹੜੇ ਨੌਜਵਾਨ ਨੇ, ਕਿਹਨਾਂ ਦੇ ਵੱਲੋਂ ਜਿਹੜੀ ਆ ਉਹ ਫਾਇਰਿੰਗ ਆ ਕੀਤੀ ਗਈ ਆ। ਤਾਂ ਜਸਪਾਲ ਸਿੰਘ ਨਾਮ ਉਸ ਨੌਜਵਾਨ ਦਾ ਦੱਸਿਆ ਜਾ ਰਿਹਾ, ਜੋ ਕਿ ਥਾਣਾ ਗੇਟ ਹਕੀਮਾ ਦੇ ਬਿਲਕੁਲ ਨਾਲ ਦੀ ਸਾਈਡ ਤੇ ਹੀ ਆਪਣੀ ਆਂਡਿਆਂ ਦੀ ਰੇਹੜੀ ਲਗਾਉਂਦਾ ਹੈ। ਤਾਂ ਰੇਹੜੀ ਦੇ ਉੱਪਰ ਕੁਝ ਨੌਜਵਾਨਾਂ ਦੇ ਵੱਲੋਂ ਆ ਕੇ ਫਾਇਰਿੰਗ ਕਰ ਦਿੱਤੀ ਗਈ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰਾ ਇਲਾਕਾ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠਾ ਹੋ ਚੁੱਕਾ, ਪਰ ਲੋਕਾਂ ਨੂੰ ਨਹੀਂ ਪਤਾ ਕਿ ਆਖਰਕਾਰ ਕਿਹਦੇ ਵੱਲੋਂ ਜਿਹੜੀ ਆ ਗੋਲੀ ਉਹ ਚਲਾਈ ਗਈ। ਤੇ ਗੋਲੀ ਦੇ ਨਿਸ਼ਾਨ ਵੀ ਕੁਝ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਗੋਲੀ ਦੇ ਨਿਸ਼ਾਨ ਵੀ ਬਿਲਕੁਲ ਲੱਗੇ ਹੋਏ ਨੇ। ਕੁਝ ਨੌਜਵਾਨਾਂ ਦੇ ਵੱਲੋਂ ਫੋਟੋਆਂ ਵੀ ਹਾਂਜੀ
ਗੋਲੀ ਵੀ ਲੱਗੀ ਆ, ਗੋਲੀ ਵੀ ਲੱਗੀ ਹੋਈ ਹੈ, ਗੋਲੀ ਲੱਗੀ ਹੋਈ ਸਰ, ਵੇਖੋ ਨਿਸ਼ਾਨ ਵੇਖੋ ਗੋਲੀ ਦਾ।
ਹਾਂਜੀ, ਕਿੰਨੇ ਨਿਸ਼ਾਨ ਲੱਗੇ ਨੇ?
ਆਹ ਵੇਖੋ, ਹੱਥ ਪਰੇ ਕਰਿਓ। ਆਹ ਵੇਖੋ,
ਕਿੰਨੇ ਨਿਸ਼ਾਨ ਲੱਗੇ ਨੇ?
ਇੱਕ ਫੈਰ ਸਾਹਮਣੇ ਵੱਜਾ, ਵੇਖੋ ਸਾਹਮਣੇ ਭਾਜੀ ਗੋਲੀ ਆ।
ਹੂੰ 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 ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਇਲਾਕਾ ਨਿਵਾਸੀਆਂ ਨਾਲ ਲਗਾਤਾਰ ਗੱਲਬਾਤ ਕਰ ਰਹੇ ਹਾਂ। ਫਿਲਹਾਲ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਇਸ ਜਗ੍ਹਾ ਦੇ ਉੱਪਰ ਜਿਹੜੀ ਆ ਗੋਲੀਆਂ ਨੇ ਉਹ ਚਲਾਤੀਆਂ ਜਾਂਦੀਆਂ ਨੇ, ਤਾਂ ਜਿਸ ਕਰਕੇ ਪੂਰਾ ਇਲਾਕਾ ਜਿਹੜਾ ਵੱਡੀ ਗਿਣਤੀ ਦੇ ਵਿੱਚ ਇਕੱਠਾ ਹੋ ਚੁੱਕਾ ਹੈ। ਤਾਂ ਫਿਲਹਾਲ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਇੱਥੇ ਪਹੁੰਚ ਚੁੱਕੇ ਨੇ, ਉਹਨਾਂ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਸੱਚ ਸਾਹਮਣੇ ਲਿਆਉਂਦੀ ਹੈ, ਤਾਂ ਕਦੋਂ ਤੱਕ ਉਹਨਾਂ ਨੌਜਵਾਨਾਂ ਨੂੰ ਫੜ ਪਾਉਂਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਜਗਬਾਣੀ ਟੀਵੀ ਦੇ ਲਈ ਗੁਰਪ੍ਰੀਤ ਸਿੰਘ ਸਾਹਿਲ, amritsar.